ਦੇ ਕੋਲੇ ਆਏ ਆ ਇੱਕ ਤਾਂ ਸਰਪਹਿਲਾ ਆ ਗਈਆਂ ਸਰਪਹਿਲਾ ਤੁਹਾਨੂੰ ਦਿੰਨੇ ਆ ਸਾਰੇ ਤੁਸੀਂ ਜਿਹੜੇ ਸ਼ਰਤਾਂ ਦੇ ਸਮਾਪ ਤੋਂ ਰੱਖਿਆ ਉਹ ਸਰਪਹਿਲਾ ਤੁਹਾਨੂੰ ਕੋ ਕਰ ਲੋ ਟੀਵੀ ਆ ਗਈ ਆ ਡੰਗਰਾ ਵਾਲੀ ਉਹ ਤੁਹਾਨੂੰ ਟੀਵੀ ਦਿੰਨੇ ਆ ਸਵੇਰੇ ਪਾਣੀ ਵੀ ਥੋੜਾ ਪਹੁੰਚੂਗਾ ਹੋਰ ਦੱਸੋ ਹੋਰ ਕਿਸ ਚੀਜ਼ ਦੀ ਲੋੜ ਆ ਤੁਹਾਨੂੰ ਬਾਕੀ ਮੈਂ ਹਾਜ਼ਰ ਹਾਂ ਸਵੇਰੇ ਸ਼ਾਮ ਆ ਮੇਰਾ ਚੇਅਰਮੈਨ ਖੜਾ ਤੁਹਾਡੇ ਕੋਲ ਜਿਹੜਾ ਮਾਰਦਾ ਤੁਹਾਡੇ ਕੋਲ ਆਉਂਦਾ ਹੀ ਆ ਠੀਕ ਹੈ ਜਿੱਥੇ ਮੇਰੇ ਆ ਡੀਸੀ ਸਾਹਿਬ ਅੱਜ ਆਏ ਨੇ ਇਹ ਵੀ ਥੋੜਾ ਇਹੀ ਵੇਖਣ ਆਏ ਨੇ ਭਾਈ ਤੁਹਾਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ ਸਾ ਨੂੰ ਵੱਡੇ ਰਿਆਨ ਨੂੰ ਨਹੀਂ ਲੈਂਦੇ ਹੁੰਦੇ ਜਿਹੜੇ ਵੱਡੇ ਰਿਆਨ ਅੱਧੀ ਇੱਥੇ ਆਣੋਂ ਨਾ 300 ਰੁਪਏ ਮਿਲਣੇ ਨਾ ਹੋਵੇ ਸਰਪੰਚ ਸਾਹਿਬ ਹੁੰਦੇ ਨੇ ਸਰਪੰਚ ਸਾਹਿਬ ਉਹ ਆ ਗਏ ਆ ਇੱਕ ਘਰ ਘਰ ਨੂੰ ਜਿੰਨੇ ਘਰ ਜਿੰਨੇ ਘਰਾਂ ਦੇ ਉੱਤੇ ਸਮਾਨ ਆ ਜੀ ਠੀਕ ਹੈ ਹਰੇਕ ਘਰ ਨੂੰ ਉਤਰਪਾ ਲੈ ਮਿਲਣੀ ਚਾਹੀਦੀ ਠੀਕ ਹੈ ਸਰਪੰਚ ਨੂੰ ਪਤਾ ਵੀ ਮਾਤਾ ਅੱਗੇ ਆ ਤੇ ਨਹੀਂ ਆ ਕੋਈ ਅੱਗੇ ਨਹੀਂ ਆ ਮਾਤਾ ਅੱਡ ਬੱਲੂ ਕੋਈ ਚੱਕਰ ਮਾਤਾ ਉਹਨਾਂ ਨੇ ਸਾਡੇ ਤੋਂ ਨਾ ਮੰਨ ਲਓ ਟੋਟਲ ਤੁਹਾਡੇ ਸਭ ਦੇ ਨਾਂ ਦੇ ਚੋਏ ਨੇ ਹਾਂਜੀ ਕੋਈ ਫੱਡੇ ਨਹੀਂ ਨੇ ਸਭ ਦੇ ਹੁੰਡੇ ਆਈ ਨਾ ਕਿਸੇ ਨਾਲ ਕੋਈ ਨਹੀਂ ਜਿਹਦਾ ਸਮਾਨ ਉੱਤੇ ਆ ਇਹਨਾਂ ਨੂੰ ਠੀਕ ਹੈ ਜੀ ਸਭ ਤੋਂ ਪਹਿਲਾਂ ਇਹਨਾਂ ਨੂੰ ਤਰਪਾਲ ਦੇ ਫਸ ਤਰਪਾਲ ਠੀਕ ਹੈ ਅੱਜ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਜਾ ਜਾ ਰਹੇ ਹਾਂ ਕਿ ਕੀ ਹਾਲਾਤ ਨੇ ਔਰ ਕੀ ਇਹਨਾਂ ਨੂੰ ਸਵਸ਼ਣ ਦਿੱਤਾ ਗਿਆ ਔਰ ਕੀ ਕੀ ਸਮਾਨ ਇੱਥੇ ਮਿਲਿਆ ਅੱਜ ਜੀ ਮੈਂ ਤੇ ਮਾਨਜੋਗ ਐਮਐਲਏ ਧਰਮਕੋਟ ਜੀ ਵੱਲੋਂ ਪਿੰਡ ਸੰਘੇੜਾ ਤੇ ਨਾਲ-ਨਾਲ ਦੇ ਇਲਾਕਿਆਂ ਦਾ ਦੌਰਾ ਕੀਤਾ ਗਿਆ ਰਿਲੀਫ ਸੈਂਟਰ ਅਸੀਂ ਦੇਖਿਆ ਹੈਗਾ ਕੱਲ ਇੱਥੇ ਪਾਣੀ ਦਾ ਸਤਰ ਥੋੜਾ ਉੱਚਾ ਸੀਗਾ ਤੇ ਲੋਕਾਂ ਨੂੰ ਪਰੇਸ਼ਾਨੀ ਹੋਈ ਲੋਕਾਂ ਵੱਲੋਂ ਸਮਾਨ ਨੂੰ ਛਤਾਂ ਤੇ ਸ਼ਿਫਟ ਕਰ ਦਿੱਤਾ ਗਿਆ ਤੇ ਐਮਐਲਏ ਸਾਹਿਬ ਵੱਲੋਂ ਉਹਨਾਂ ਨੂੰ ਆਸ਼ਵਾਸ਼ਣ ਦਿੱਤੇ ਗਏ ਸੀਗੇ ਕਿ ਉਹਨਾਂ ਨੂੰ ਤਰਪਾਲਾਂ ਫੀਡ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ ਅੱਜ ਅਸੀਂ ਉਹ ਲੈ ਕੇ ਆਏ ਆ ਉਹਨਾਂ ਨੂੰ ਉਹ ਦਿੱਤਾ ਗਿਆ ਹੈਗਾ ਤੇ ਜੋ ਵੀ ਉਹਨਾਂ ਦੀ ਹੋਰ ਨੀਡ ਹੈ ਸਾਫ਼ ਪਾਣੀ ਦੀ ਹੋਵੇ ਚਾਹ ਸਾਡੇ ਹੈਲਥ ਵਿਭਾਗ ਵੱਲੋਂ ਅਰ ਟੀਮਾਂ ਭੇਜ ਕੇ ਉਹਨਾਂ ਦੀ ਸਿਹਤ ਦੀ ਜਾਂਚ ਦੇ ਬਾਰੇ ਹੋਵੇ ਚਾਹੀ ਕਿਉਂਕਿ ਜਦੋਂ ਪਾਣੀ ਦਾ ਸਤ੍ਹਾ ਵੱਧ ਜਾਂਦਾ ਹੈਗਾ ਤਾਂ ਪਾਣੀ ਦੇ ਨਾਲ ਦੀਆਂ ਬਿਮਾਰੀਆਂ ਤੇ ਡਾਇਰੀਆ ਹੋਵੇ ਚਾ ਮੱਛਰ ਦੇ ਨਾਲ ਦੇ ਰੋਗ ਜੋ ਹੁੰਦੇ ਨੇ ਉਹਨਾਂ ਦਾ ਵਧਣ ਦਾ ਖਤਰਾ ਰਹਿੰਦਾ ਹੈਗਾ ਸਾਡੇ ਐਪੀਡੈਮੋਲੋਜਿਸ ਤੇ ਐਸ ਐਮਓ ਸਭ ਐਕਟਿਵ ਨੇ ਉਹਨਾਂ ਵੱਲੋਂ ਇੱਥੇ ਆਪਣੀ ਟੀਮਾਂ ਲਾ ਦਿੱਤੀਆਂ ਗਈਆਂ ਹਨ ਸਾਡੇ ਵੱਲੋਂ ਕਲੀਨ ਵਾਟਰ ਸਪਲਾਈ ਇੱਥੇ ਦੇ ਦਿੱਤੀ ਗਈ ਹੈ ਅੱਜ ਅਸੀਂ ਲੋਕਾਂ ਨੂੰ ਇੱਕ ਆ ਕੇ ਇੱਥੇ ਬੇਨਤੀ ਜ਼ਰੂਰ ਕੀਤੀ ਹੈ ਵੀ ਹਜੇ ਤਾਂ ਹਾਲ ਦੀ ਘੜੀ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ ਜਿਲ੍ਹਾ ਮੋਗਾ ਦੇ ਵਿੱਚ ਪਰੰਤੂ ਜੇਕਰ ਸਾਨੂੰ ਕੋਈ ਵਾਰਨਿੰਗ ਆਂਦੀ ਹੈਗੀ ਤਾਂ ਪ੍ਰਸ਼ਾਸਨ ਦਾ ਉਸ 7 ਦਿਨ ਕਿਉਂਕਿ ਪਹਿਲਾਂ ਵੀ ਇੱਥੇ ਕੋਈ ਇੱਕ ਪੁਰਾਣੀ ਕਟਨਾ ਹੋਈ ਹੋਈ ਆ ਅਸੀਂ ਨਹੀਂ ਚਾਹੁੰਦੇ ਕਿ ਉਸ ਦੀ ਰੈਪੀਟੀਸ਼ਨ ਹੋਵੇ ਅਸੀਂ ਚਾਹੁੰਦੇ ਆ ਕਿ ਸਾਰੇ ਸਭ ਤੋਂ ਪਹਿਲਾਂ ਅਸੀਂ ਜਾਨ ਮਾਲ ਦੀ ਰਾਖੀ ਕਰੀਏ ਸਾਡੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਤੇ ਔਰਤਾਂ ਨੂੰ ਬਾਹਰ ਕੱਢੀਏ ਤੇ ਨਾਲ ਦੇ ਨਾਲ ਪਸ਼ੂਆਂ ਨੂੰ ਵੀ ਅਸੀਂ ਬਾਹਰ ਕੱਢੀਏ ਬਾਕੀ ਤਾਂ ਜੋ ਨੇਚਰ ਦਾ ਹਗਾ ਅਸੀਂ ਬਾਕੀ ਜਿੰਨੇ ਵੀ ਐਫਰਟ ਹੋਣਗੇ ਰੀਲੀਫ ਐਫਰਟਸ ਅਸੀਂ ਕਰਾਂਗੇ ਅ ਇਹ ਹੀ ਸਾਰੇ ਅੱਜ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਗਈਆਂ ਉਹਨਾਂ ਨਾਲ ਡਿਸਕਸ਼ਨ ਕੀਤੀ ਗਈ ਰਾਹਤ ਕੈਂਪ ਦਾ ਵੀ ਤੁਸੀਂ ਜਾਇਦਾ ਲਿਆ ਹੈਗਾ ਰਾਹਤ ਕੈਂਪ ਦੇ ਵਿੱਚ ਕਿੰਨਾ ਕੁ ਦਾ ਇੰਤਜ਼ਾਮ ਕੀਤਾ ਗਿਆ ਜੀ ਰਾਹਤ ਕੈਂਪ ਦੇ ਵਿੱਚ ਜੀ ਜਿਵੇਂ ਅਸੀਂ ਕਮਰੇ ਹੁੰਦੇ ਨੇ ਕਮਰੇ ਦੇ ਵਿੱਚ ਗੱਦਿਆਂ ਦਾ ਇੰਤਜ਼ਾਮ ਕਰਦੇ ਆ ਪੱਖਾ ਲਾਈਟ ਦਾ ਇੰਤਜ਼ਾਮ ਕਰਦੇ ਆ ਵਾਸ਼ਰੂਮਸ ਦਾ ਇੰਤਜ਼ਾਮ ਕਰਦੇ ਆ ਉੱਥੇ ਖਾਣਾ ਬਣਾਉਣ ਦੀ ਥਾਂ ਅਲੋਟ ਕਰਦੇ ਹੈਗੇ ਆ ਸਾਰਾ ਕੁਝ ਅਸੀਂ ਚੈੱਕ ਕੀਤਾ ਹੈਗਾ ਜੀ ਉਹ ਐਪਰੋਪਰੀਏਟ ਹੈਗਾ ਜੇ ਲੋਡ ਪਾਉਗੀ ਤਾਂ ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ ਨਾਲ ਦੇ ਨਾਲ ਪਸ਼ੂਆਂ ਦੇ ਲਈ ਵੀ ਅਸੀਂ ਇੰਤਜ਼ਾਮ ਕੀਤਾ ਹੋਇਆ ਹੈ। ਦਿਸੇਵ ਕੱਲ ਕਿਹਾ ਜਾ ਰਿਹਾ ਸੀਗਾ ਕਿ 30 ਪਿੰਨਾਂ ਦੀ ਤਕਰੀਬਨ 6000 ਏਕੜ ਜਿਹੜੀ ਇਹ ਫਸਲ ਹੈ ਉਹ ਪਾਣੀ ਦੀ ਜਪੇੜ ਦੇ ਵਿਚਾਲੀ ਹੈ। ਉਹਦੀ ਵੀ ਗਿਰਦਾਵਰੀ ਕੀਤੀ ਜਾ ਰਹੀ ਕਿੰਨਾ ਕੁ ਨਿਸ਼ਾਨ ਹੋਇਆ ਜੀ। ਜੀ ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਕਹਿੰਦਾ ਹੈਗਾ ਜੀ 11 ਦਿਨ ਅਸੀਂ ਵੇਟ ਕਰਦੇ ਹੁੰਨੇ ਆ ਵੀ ਸਾਰਾ ਪਾਣੀ ਦਾ ਲੈਵਲ ਵਗੈਰਾ ਚੈੱਕ ਕਰਦੇ ਆ ਫਿਰ ਉਸ ਤੋਂ ਬਾਅਦ ਅਸੀਂ ਉਹਦੀ ਗਿਰਦਾਵਰੀ ਆਰਡਰ ਕਰਦੇ ਹੁੰਨੇ ਆ। ਸਾਨੂੰ ਕੋਈ ਹਰਜ ਨਹੀਂ ਹੈਗਾ ਜਿੱਥੇ-ਜਿੱਥੇ ਨੁਕਸਾਨ ਹੋਊਗਾ ਪੰਜਾਬ ਸਰਕਾਰ ਵੱਲੋਂ ਸੀਐਮ ਸਾਹਿਬ ਵੱਲੋਂ ਇੰਸ਼ੋਰੈਂਸ ਹੈ ਵੀ ਉਹਨਾਂ ਨੂੰ ਹਰਜਾਨਾ ਦਿੱਤਾ ਜਾਊਗਾ ਅਸੀਂ ਪਿਛਲੀ ਬਾਰਸ਼ਾਂ 'ਚ ਜੋ ਵੀ ਹਰਜਾਨਾ ਹੋਇਆ ਉਹ ਵੀ ਅਸੀਂ ਬਣਾ ਕੇ ਸਰਕਾਰ ਨੂੰ ਭੇਜ ਰਹੇ ਹਾਂ ਐਨਾਲਿਸਿਸ ਕੀਤਾ ਹੋਊਗਾ ਸਰ ਕਿੰਨੀ ਕੁ ਫਸਲ ਹੈ ਜਿਹੜੀ ਪਾਣੀ ਦੇ ਚਪੇੜ ਦੇ ਵਿੱਚ ਆ ਗਈ ਹੈ ਜੋ ਤੁਸੀਂ ਗੱਲ ਕਹੀ ਜੀ ਸਾਡਾ ਐਨਾਲਿਸਿਸ ਥੋੜਾ 4000 ਏਕੜਸ ਤੱਕ ਦਾ ਹੈਗਾ ਬਟ ਉਹ ਜਸਟ ਪਾਣੀ ਹੈਗਾ ਪਾਣੀ ਜੋ ਅੱਜ ਦੀ ਘੜੀ ਹੈਗੀ ਹੈ ਜਿਸ ਤਰ੍ਹਾਂ ਦੀ ਝੋਨੇ ਦੀ ਫਸਲ ਖੜੀ ਹੈ ਹਾਲ ਦੀ ਘੜੀ ਦੇ ਵਿੱਚ ਨੁਕਸਾਨ ਤਾਂ ਨਹੀਂ ਹੈਗਾ ਜੇ ਲੰਬਾ ਟਾਈਮ ਰਹੂਗਾ ਤਾਂ ਹੀ ਉਹਦਾ ਨੁਕਸਾਨ ਹੋਗਾ ਬਾਕੀ ਐਗਰੀਕਲਚਰ ਅਫਸਰ ਸਾਹਿਬਾਨ ਵੱਲੋਂ ਜਿੱਦਾਂ ਐਨਾਲਿਸਿਸ ਕੀਤਾ ਜਾਊਗਾ ਫੀਲਡ ਵਿੱਚ ਆ ਕੇ ਕਿਸੇ ਦੀ ਕੋਈ ਹੋਊਗੀ ਤਾਂ ਅਸੀਂ ਜਰੂਰ ਉਹਦੀ ਹੈਲਪ ਕਰਾਂਗੇ। ਥੈਂਕ ਯੂ। ਅੱਜ ਜਜਾ ਲੈਂਡ ਪਹੁੰਚੇ ਪਿੰਡਾਂ ਦਾ ਸਤਲੁਜ ਦੇ ਨਾਲ। ਮੈਂ ਅੱਗੇ ਵੀ ਇੱਕ ਦਿਨ ਪਹਿਲਾਂ ਹੋ ਕੇ ਗਿਆ ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਾਫੀ ਥੋੜੇ ਜਿ ਬਣੇ ਪਏ ਨੇ ਕਿਉਂਕਿ ਪਿੱਛੋਂ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆ ਉਹਦਾ ਲੈਵਲ ਵਧਨ ਕਰਕੇ ਜਦੋਂ ਵੀ ਉੱਤੇ ਪਿੱਛੇ ਲੈਵਲ ਵੱਧਦਾ ਤੇ ਸਾਡੇ ਜਿਹੜੇ ਲੋਕ ਨੇ ਥੋੜੇ ਟੈਂਸ ਹੋ ਜਾਂਦੇ ਨੇ ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚੋਂ ਸਤਲੁਜ ਦਰਿਆ ਲੰਘਦਾ ਸੋ ਆ ਜਿਹੜੇ ਪਿੰਡ ਨੇ ਸੰਘੇੜਾ ਹੋ ਗਿਆ ਕੰਬੋ ਖੁਰਦ ਹੋ ਗਿਆ ਸਾਡਾ ਭੈਣੀ ਹੋ ਗਿਆ ਜੀ ਮੰਦਰ ਕਣਾ ਹੋ ਗਿਆ ਸ਼ੇਰੇ ਵਾਲਾ ਬੱਗੇ ਹੋ ਗਏ ਇਹ ਪਿੰਡਾਂ ਦੇ ਚਾਹੇ ਪਿੰਡ ਤਾਂ ਦੋਹਾਂ ਦਰਿਆ ਦੇ ਵਿੱਚ ਪਰ ਬਾਕੀ ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਦੀ ਜਿਹੜੀ ਫਸਲ ਹੈ ਉਹ ਸਾਰੀ ਦਰਿਆ ਦੇ ਵਿੱਚ ਆ ਸਵੇਸ ਕਰਕੇ ਕੱਲ ਵੀ ਪਾਣੀ ਦਾ ਲੈਵਲ ਵੱਧ ਗਿਆ ਸੀ ਇਹਨਾਂ ਇਸ ਸੰਘੇੜੇ ਪਿੰਡ ਦੇ ਵਿੱਚ ਅੱਜ ਜਿੱਥੇ ਆਪਾਂ ਖੜੇ ਆਂ ਕੱਲ ਇਸ ਜਗ੍ਹਾ ਤੇ ਸਾਰਾ ਪਾਣੀ ਸੀਗਾ ਕੱਲ ਵੀ ਟੀਮਾਂ ਸਾਡੀਆਂ ਆਈਆਂ ਨੇ ਜੋ ਜੋ ਇਹਨਾਂ ਨੂੰ ਘਰਾਂ ਤੇ ਜਾ ਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਜਿਸ ਵੀ ਚੀਜ਼ ਦੀ ਤੁਹਾਨੂੰ ਲੋੜ ਆ ਉਹ ਅਸੀਂ ਤੁਹਾਨੂੰ ਮੁਹੱਈਆ ਕਰਾਉਣੇ ਆ ਤੇ ਅੱਜ ਅਸੀਂ ਉਹ ਜੋ ਜੋ ਇਹਨਾਂ ਨੇ ਮੰਗਿਆ ਸੀਗਾ ਸਮਾਨ ਚਾਹਲ ਤਰਪੈਲਾ ਹੋਣ ਚਾਹੇ ਉਹ ਪਸ਼ੂਆਂ ਦੀ ਫੀਡ ਹੋਵੇ ਚਾਹੇ ਪਾਣੀ ਹੋਵੇ ਜੋ ਵੀ ਮੰਗਿਆ ਸੀਗਾ ਅੱਜ ਅਸੀਂ ਡੀਸੀ ਸਾਹਿਬ ਸਾਰੇ ਪ੍ਰਸ਼ਾਸਨ ਲੈ ਕੇ ਆਏ ਆ ਸੋ ਅੱਜ ਪਿੰਡ ਵਾਲਿਆਂ ਕੋਲ ਵੀ ਜਾ ਕੇ ਆਏ ਆ ਗਰਾਊਂਡ ਜ਼ੀਰੋ ਲੈਵਲ ਤੇ ਵੀ ਉੱਥੇ ਵੀ ਪੁੱਛ ਕੇ ਆਏ ਵੀ ਦੱਸੋ ਤੁਹਾਨੂੰ ਕਿਸ-ਕਿਸ ਚੀਜ਼ ਦੀ ਲੋੜ ਆ ਸੋ ਉਹਨਾਂ ਨੇ ਕੁਝ ਖਾਸ ਨਹੀਂ ਉਹ ਇਹੀ کہہ ਰਹੇ ਵੀ ਤਾਂ ਅਰਦਾਸ ਇਹੀ ਕਰੋ ਕਿ ਪਾਣੀ ਹੋਰ ਨਾ ਆਵੇ ਜਿਹੜਾ ਹੁਣ ਤੱਕ ਤਾਂ ਸਾਡਾ ਵੇਖੋ ਸੇਫ ਜ਼ੋਨ ਦੇ ਵਿੱਚ ਆ ਕੋਈ ਅਜੇ ਤੱਕ ਕੋਈ ਉਹੋ ਜਿਹਾ ਕੋਈ ਜਾਨੀ ਮਾਨੀ ਨੁਕਸਾਨ ਕੋਈ ਉਹੋ ਜਿਹਾ ਨਹੀਂ ਹੈਗਾ ਪਰਮਾਤਮਾ ਨਾ ਹੀ ਕਰੇ ਪਰ ਜੇ ਕੋਈ ਵੀ ਇਹ ਤੋਂ ਵੱਧ ਪਾਣੀ ਦਾ ਲੈਵਲ ਵੱਧਦਾ ਤੇ ਅਸੀਂ ਹਰੇਕ ਤਰਾਂ ਦੇ ਸਾਡੇ ਕੋਲ ਪ੍ਰਬੰਧ ਨੇ ਕਿਸੇ ਵੀ ਸਥਿਤੀ ਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਇਹਨਾਂ ਨਗਰਾਂ ਦੇ ਨਾਲ ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਸੇਖੜੇ ਆ ਸਾਡੀਆਂ ਟੀਮਾਂ 24 ਘੰਟੇ ਇੱਥੇ ਹਾਜ਼ਰ ਨੇ ਇੱਥੇ ਮੈਡੀਕਲ ਟੀਮਾਂ ਹਾਜ਼ਰ ਨੇ ਇੱਥੇ ਜੋ ਵੀ ਇਹਨਾਂ ਨੂੰ ਜੇ ਕੋਈ ਚੀਜ਼ ਦੀ ਲੋੜ ਹੈ ਚਾਹੇ ਇਹਨਾਂ ਨੇ ਬਾਹਰ ਨਿਕਲਣਾ ਹੈ ਜਾਂ ਇਹਨਾਂ ਨੂੰ ਇੱਥੇ ਅੰਦਰ ਕੁਝ ਵੀ ਕੁਝ ਖਾਣ ਪੀਣ ਦੀ ਚੀਜ਼ ਦੀ ਲੋੜ ਹੈ ਜਾਂ ਡੰਗਰਾਂ ਵਾਸਤੇ ਚਾਰੇ ਲੋੜ ਆ ਹਰ ਇੱਕ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈ ਜਾਊਗੀ। ਇਹ ਬੇੜੀਆਂ ਦੀ ਪਿਛਲੀ ਵਾਰ ਬਹੁਤ ਦਿੱਕਤ ਚਗੀ ਜੀ ਉਹ ਵੀ ਹੁਣ ਬੇੜੀਆਂ ਸਾਡੇ ਕੋਲ ਚਾਰ ਬੇੜੀਆਂ ਹੁਣ ਇੱਥੇ ਪਹੁੰਚ ਚੁੱਕੀਆਂ ਨੇ ਤੇ ਜੇ ਹੋਰ ਦੀ ਲੋੜ ਹੋਈ ਤਾਂ ਹੋਰ ਵੀ ਇੱਥੇ ਪਹੁੰਚ ਜਾਣਗੀਆਂ।